ਮਹਾਰਾਜ ਨੇ ਕਿਹਾ ਜੰਮੂ ਵਾਲੀ, ਤੇ ਜੇ ਪਰਮੇਸ਼ਰ ਕਿਤੇ ਉੱਦਾਂ ਸੰਗਤ ਲਿਖਾ ਜਾਂਦੇ, ਹਰ ਸੰਗਤ ਨਾਲ ਲਿਖਾਉਂਦੇ, ਤੇ ਇਹਨਾਂ ਨੇ ਪੰਗੇ ਹੋਰ ਬੜੇ ਇਕੱਠੇ ਕੀਤੇ ਹੋਣੇ ਵੀ ਆਹ ਫਲਾਣੀ ਸੰਗਤ, ਆ ਫਲਾਣੀ ਸੰਗਤ। ਤੇ ਜਿੱਦਾਂ ਬਾਕੀ ਸ਼ਰ੍ਹਾ ਵਾਲਿਆਂ ਦਾ ਹਾਲ ਹੈ, ਉਹ ਤੁਹਾਡਾ ਵੀ ਹਾਲ ਹੁੰਦਾ। ਬਾਣੀ ਇੱਕੋ ਹੋਣੀ ਸੀ, ਰੱਬ ਵੀ ਇੱਕ ਹੋਣਾ ਸੀ, ਤੇ ਸੰਗਤਾਂ ਵੱਖਰੀਆਂ ਵੱਖਰੀਆਂ। ਮਾਝਾ, ਮਾਲਵਾ, ਦੁਆਬਾ, ਜੰਮੂ ਜਿਹੜੇ ਮਿਲ ਕੇ ਬਣਨੇ ਬਰਾਤ, ਬਰਾਤੀ ਰੂਪ ਵਟਾਈ ਆ। ਉਹਨਾਂ ਨਾਲ ਬਚਨ ਕਰਨਾ ਅੱਜ ਤੋਂ ਅੱਧੀ ਰਾਤ ਰੁੱਤੜੀ ਨਾਲ ਰਖਾਈ ਆ। ਯਾਦ ਰੱਖੋ ਲਿਖਾਰੀਓ, ਪੰਜਾਂ ਕੋਲ ਇੱਕ ਇੱਕ ਵੱਖਰੀ ਵੱਖਰੀ ਹੋਵੇ ਕਲਮ ਦਵਾਤ, ਦੂਜੀ ਦੂਜਾ ਹਿੱਸਾ ਨਾ ਕੋਏ ਪਾਈਆ। ਕੂੜ ਕਲਪਨਾ ਕਲ ਹੋਣੀ ਵਫਾਤ, ਵਫਾਦਾਰ ਲੈਣੇ ਉਠਾਈਆ। ਪਰਮੇਸ਼ਰ ਨੇ ਕਿਹੜੇ ਉਠਾਉਣੇ ਸੀਗੇ? ਵਫਾਦਾਰ। ਮਾਝਾ, ਮਾਲਵਾ, ਦੁਆਬਾ, ਜੰਮੂ ਵੱਖ ਵੱਖ ਕਰਿਓ ਪ੍ਰਸਾਦ, ਵੰਡ ਵੰਡ ਕੇ ਦੇਣਾ ਵਰਤਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ ਸੱਚ ਕਰਨੀ ਕਾਰ ਕਮਾਈ ਆ। ਅਵਤਾਰ ਪੈਗੰਬਰ ਕਹਿਣ ਗੁਰ ਸਤ ਸਤ ਸੁਣਵਾਈ ਸੁਣਾਈਆ। ਜਨ ਭਗਤੋ ਤੁਹਾਡਾ ਭਗਤੀ ਦਾ ਉਹ ਅਨੰਦਪੁਰ ਜੋ ਪੁਰੀ ਆਨੰਦ ਵਾਲਾ ਗਿਆ ਸਮਝਾਈ ਆ। ਕੋਟਨ ਕੋਟ ਇਸ ਸ੍ਰਿਸ਼ਟੀ ਵਿੱਚੋਂ ਜਾਣੇ ਤੁਰ। ਕਿੰਨੇ ਤੁਰਨੇ ਆ? ਕੋਟਨ ਕੋਟ ਇਸ ਸ੍ਰਿਸ਼ਟੀ ਵਿੱਚੋਂ ਜਾਣੇ ਤੁਰ। ਫਿਰ ਰਹਿਣ ਕੋਈ ਨਾ ਪਾਈਆ, ਤੁਹਾਡਾ ਨਾਤਾ ਜੁੜਿਆ ਧੁਰ ਨਾ ਕੋਈ ਮੇਟੇ ਮੇਟ ਮਟਾਈਆ। ਤੁਸੀਂ ਉਸ ਪ੍ਰਭੂ ਨਾਲ ਗਏ ਜੁੜ, ਜਿੱਥੋਂ ਸਕੇ ਨਾ ਕੋਈ ਤੜਾਈ। ਉਸ ਪ੍ਰਭੂ ਨਾਲ ਗਏ ਜੁੜ, ਜਿੱਥੋਂ ਸਕੇ ਨਾ ਕੋਈ ਤੜਾਈਆ। ਸ਼ੌ ਦਰਿਆ ਨਹੀਂ ਜਾਣਾ ਰੁੜ, ਸ਼ੌ ਨਾਲ ਮਿਲ ਕੇ ਸ਼ੌ ਵਿੱਚ ਸਮਾਈ। ਤੁਸੀਂ ਸ਼ੌ ਦਰਿਆ 'ਚ ਰੁੜਨਾ ਨਹੀਂ, ਤੁਸੀਂ ਸ਼ੌ ਪਰਮੇਸ਼ਰ ਨਾਲ ਮਿਲ ਕੇ ਉਹ ਪਰਮੇਸ਼ਰ ਦੇ ਵਿੱਚ ਹੀ ਸਮਾ ਜਾਣਾ। ਇੱਕੋ ਤਾਲ ਤੇ ਇੱਕੋ ਸੁਰ, ਇੱਕੋ ਤਾਲ ਇੱਕੋ ਸੁਰ, ਸੁਰਤ ਸ਼ਬਦ ਇੱਕ, ਸੁਰਤ ਸ਼ਬਦ ਵਿੱਚ ਇੱਕੋ ਤਾਲ ਇੱਕੋ ਸੁਰ, ਸੁਰਤ ਸ਼ਬਦ ਵਿੱਚ ਰਖਾਈ ਆ। ਸੱਚ ਪੁੱਛੋ ਤੁਹਾਡੇ ਪਿੱਛੇ ਆਇਆ ਮੁੜ, ਭਗਤਾਂ ਪਿੱਛੇ ਸੱਚ ਪੁੱਛੋ ਤੁਹਾਡੇ ਪਿੱਛੇ ਆਇਆ ਮੁੜ, ਮੁੜ ਕੇ ਫੇਰਾ ਪਾਈ ਆ। ਉਹ ਵੜ ਗਿਆ ਸੰਭਲ ਦੀ ਵਿੱਚ ਕੁੜ, ਕੂੜ ਕਰਿਆਰਾ ਨਜ਼ਰ ਕੋਈ ਨਾ ਆਈ। ਸੰਭਲ ਚ ਵੜ ਗਿਆ, ਕੂੜ ਕਰਿਆਰਾ ਨੂੰ ਨਜ਼ਰ ਨਹੀਂ ਆਉਂਦਾ। ਕੂੜ ਕਰਿਆਰਾ ਨਜ਼ਰ ਕੋਈ ਨਾ ਆਈ ਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਆਪਣਾ ਹੁਕਮ ਰਿਆ ਵਰਤਾਈ ਆ। ਵਿਸ਼ਨ ਬ੍ਰਹਮਾ ਸ਼ਿਵ ਬਣ ਕੇ ਆਉਣੇ ਲਾਗੀ ਸੇਵਾਦਾਰ ਖਵਾਈ ਆ। ਤੁਹਾਡੀ ਧਾਰ ਹੋਵੇ ਸਾਡੀ ਸੱਚ ਨਾਲ ਮਿਲਾਈ ਆ। ਯਾਦ ਰੱਖਿਓ ਕੋਈ ਨਾ ਹੋਵੇ ਬਾਗੀ। ਹੋਏ ਨਾ, ਹੁਣ ਵੀ ਹੁੰਦੇ ਆ। ਜੇ ਪਰਮੇਸ਼ਰ ਦੇ ਹੁਕਮ ਦੇ ਵਿੱਚ ਰਹੋ, ਜੇ ਪਰਮੇਸ਼ਰ ਦੇ ਨਾਲ ਦਗਾ ਨਾ ਕਰੋ, ਬਾਗੀ ਨਾ ਹੋ, ਤੇ ਸਾਰੀ ਸਿੱਖੀ ਅੱਜ ਵੀ ਇੱਕ ਆ। ਜਦੋਂ ਆਪਣੀ ਆਪਣੀ ਮਰਜ਼ੀ ਦੇ ਨਾਲ ਚਲਾਉਂਦੇ ਕਿ ਆ ਇੱਦਾਂ ਸੀ, ਫਲਾਣੇ ਸਰੀਰ ਨਾਲ ਇੱਦਾਂ ਕੀਤਾ, ਉਹ ਸਰੀਰ ਨੇ ਇੱਦਾਂ ਕੀਤਾ, ਉਹ ਜਦੋਂ ਉਹ ਸ਼ਰ੍ਹਾ ਲੈ ਕੇ ਚੱਲਦੇ, ਕੋਈ ਕਹਿੰਦਾ ਬਾਣੀ ਆ, ਕੋਈ ਕਹਿੰਦਾ ਦੋ ਫੁੱਟ ਹੋ, ਕੋਈ ਕਹਿੰਦਾ ਮਹਾਰਾਜ ਸ਼ੇਰ ਸਿੰਘ ਅਕਾਲ ਪੁਰਖ ਸੀ, ਦੂਜਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੀ, ਇੱਕ ਸ਼ਬਦ ਗੁਰਦੇਵ ਸੀ, ਇੱਕ ਸਿੱਖ ਸੀ, ਇੱਕ ਸਤਿਗੁਰੂ ਸੀ। ਲੇਕਿਨ ਸਾਰੀ ਹਰ ਬਾਣੀ ਦੇ ਵਿੱਚ ਪਰਮੇਸ਼ਰ ਦੀ ਗੱਲ ਕੀਤੀ ਜਾ ਰਹੀ। ਸਾਰੀ ਹਰ ਬਾਣੀ ਦੇ ਵਿੱਚ ਕਿੰਨੇ ਰੱਬਾਂ ਦੀ ਗੱਲ ਕੀਤੀ ਜਾ ਰਹੀ? ਪਹਿਲੇ ਦਿਨ ਦੀ ਲਿਖਤ ਦੇ ਵਿੱਚ ਹੀ ਇੱਕ ਰੱਬ ਦੀ ਗੱਲ ਹੈ, ਤੇ ਅਖੀਰਲੇ ਦਿਨ ਵੀ ਇੱਕ ਦੀ ਗੱਲ ਹੈ। ਬਾਕੀ ਤੇ ਸਾਰਾ ਸਰਗੁਣ ਰੂਪ ਦੀ ਖੇਲ ਦੀ ਖੇਲ ਦੀ ਵਡਿਆਈ ਦਿੱਤੀ ਗਈ ਹੈ ਵੀ ਉਹ ਖੇਲ ਸਰਗੁਣ ਦੇ ਨਾਲ ਕਿੱਦਾਂ ਕੀਤੀ, ਤੇ ਖੇਲ ਕਰਨ ਵਾਲਾ ਕਰਤਾ ਵਿੱਚ ਹੋਰ ਸੀ। ਉਹਨਾਂ ਸਰੀਰ ਨਾਲ ਖੇਲ ਕਰਨ ਵਾਲਾ ਕੋਈ, ਜਿਨ੍ਹਾਂ ਸਰੀਰਾਂ ਨੇ ਖੇਲ ਕੀਤੀ ਉਹ ਸਰੀਰਾਂ ਦੀ ਗੱਲ ਕੀਤੀ ਜਾਂਦੀ ਹੈ, ਜਿਹੜਾ ਕਰਤਾ ਸੀ ਉਹਦੀ ਗੱਲ ਨਹੀਂ। ਜਦ ਤੱਕ ਉਸ ਦੀ ਗੱਲ ਨਾ ਹੋਈ ਤੁਸੀਂ ਇੱਕ ਹੋ। ਕਿੰਨੇ ਸਮਝੌਤੇ ਕਰ ਲਓ, ਕਿੰਨੀਆਂ ਮੀਟਿੰਗਾਂ ਕਰ ਲਓ, ਕੋਈ ਕੁਛ ਹੋ, ਕਿਉਂਕਿ ਨਫ਼ਰਤ ਦੀ ਅੱਗ ਜਦੋਂ ਕਿਤੇ ਭੜਕ ਪੈਂਦੀ ਆ, ਫਿਰ ਭੜਕ ਪੈਂਦੀ, ਸਾਰੇ ਆਪੇ ਤੋਂ ਬਾਹਰ ਹੋ ਜਾਂਦੇ ਜੀ, ਉਹ ਫਲਾਣਾ ਇੱਦਾਂ ਕਰ ਗਿਆ ਤਾਂ ਅਸੀਂ ਚੁੱਪ ਕਿਉਂ ਰਹੀਏ। ਲੇਕਿਨ ਜਦ ਇੱਕ ਦੇ ਨਾਲ ਜੁੜੋਗੇ ਫਿਰ ਕਿਸੇ ਨੂੰ ਕੁਛ ਵੀ ਕਹਿਣ ਦੀ ਲੋੜ ਨਹੀਂ। ਵਿਸ਼ਨ ਬ੍ਰਹਮਾ ਸ਼ਿਵ ਬਣ ਕੇ ਆਉਣਾ ਲਾਗੀ ਸੇਵਾਦਾਰ ਖਵਾਈ ਆ, ਤੁਹਾਡੀ ਧਾਰ ਹੋਵੇ ਸਾਦੀ ਸੱਚ ਨਾਲ ਮਿਲਾਈ ਆ। ਯਾਦ ਰੱਖਿਓ ਕੋਈ ਨਾ ਹੋਵੇ ਬਾਗੀ, ਅੰਤਰ ਸਕੇ ਨਾ ਕੋਈ ਬਦਲਾਈ ਆ। ਤੁਹਾਥੋਂ ਲੇਖਾ ਮੰਗਣਾ ਜਵਾਬੀ, ਜੇ ਤੁਸੀਂ ਬਾਗੀ ਹੋਏ ਤੇ ਤੁਹਾਥੋਂ ਲੇਖਾ ਕੀ ਮੰਗਣਾ ਜਵਾਬੀ, ਤੁਹਾਥੋਂ ਲੇਖਾ ਮੰਗਣਾ ਜਵਾਬੀ, ਜਵਾਬ ਤਲਬੀ ਲੈਣੀ ਕਰਾਈ ਆ। ਗੁਰ ਅਵਤਾਰ ਪੈਗੰਬਰੋਂ ਪੈਗੰਬਰਾਂ ਨੂੰ ਪੁੱਛਣਾ ਕਿਉਂ ਤੁਹਾਡੇ ਹੁੰਦਿਆਂ ਤੁਹਾਡੇ ਸਿੱਖ ਮੁਰੀਦ ਕਰਨ ਖਰਾਬੀ, ਕਿਉਂ ਤੁਹਾਡੇ ਹੁੰਦਿਆਂ ਤੁਹਾਡੇ ਸਿੱਖ ਮੁਰੀਦ ਕਰਨ ਖਰਾਬੀ।
ਲੋਕ ਮਾਤ ਵਿੱਚ ਕਰਲਾਈਆ, ਅਣਗਿਣਤ ਵੱਧ ਗਏ, ਅਣਗਿਣਤ ਵੱਧ ਗਈ ਆਬਾਦੀ, ਆਬਾਦ ਹੋਇਆ ਨਜ਼ਰ ਕੋਈ ਨਾ ਆਈਆ। ਕਿਉਂ ਸਭ ਦਾ ਸਾਂਝਾ ਦਿਸੇ ਕੋਈ ਨਾ ਵਾਗੀ, ਕਿਉਂਕਿ ਸਾਰੇ ਇਨਸਾਨਾਂ ਦਾ ਇੱਕੋ ਵਾਗੀ ਮਾਲਕ ਨਜ਼ਰ ਨਹੀਂ ਆਉਂਦਾ। ਵਾਗਾਂ ਮੋੜ ਨਾ ਕੋਈ ਕਮਾਈਆ, ਕਿਸੇ ਨੇ ਇਸ਼ਕ ਕਮਾਇਆ ਹਕੀਕੀ, ਕਿਸੇ ਨੇ ਕਮਾਇਆ ਮਜਾਜੀ। ਇਹ ਗੱਲ ਸਾਰੀ ਸੰਗਤ ਜਿਹੜੀ ਬੀਬੀਆਂ ਕੋਲ ਉੱਠੇ ਸਾਰੇ ਸੁਣ ਲਓ। ਪਰਮੇਸ਼ਰ ਨਾਲ ਕਿਸੇ ਨੇ ਇਸ਼ਕ ਕਮਾਇਆ ਹਕੀਕੀ ਤੇ ਕਿਸੇ ਨੇ ਕਮਾਇਆ, ਕਈਆਂ ਨੂੰ ਦੁਨੀਆਦਾਰੀ ਦੇ ਪਿਆਰ ਦੇ ਵਿੱਚ ਹੀ ਮਰੇ ਪਏ ਆ ਬੰਦੇ, ਜਨਾਨੀਆਂ ਨਾਲ ਜਨਾਨੀਆਂ, ਬੰਦਿਆਂ ਨਾਲ, ਲੇਕਿਨ ਸਤਿਗੁਰੂ ਦੇ ਨਾਲ ਕਿਸੇ ਨੇ ਇਸ਼ਕ ਕਿਸੇ ਨੇ ਇਸ਼ਕ ਕਮਾਇਆ ਹਕੀਕੀ, ਕਿਸੇ ਨੇ ਕਮਾਇਆ ਮਜਾਜੀ, ਸਭ ਦੀ ਤਨ ਦੇ ਨਾਲ ਕਮਾਈ। ਸਾਰਿਆਂ ਦੀ ਕਿਹਦੇ ਨਾਲ ਕਮਾਈ ਆ? ਤਨ ਦੇ ਨਾਲ। ਆਤਮ ਪਰਮਾਤਮ ਨਿਰਗੁਣ ਧਾਰ ਨਾ ਕਿਸੇ ਅਰਾਧੀ, ਰਾਧਾ ਕ੍ਰਿਸ਼ਨ ਦੇ ਦੁਹਾਈ ਆ। ਜੋ ਆਇਆ ਸੋ ਆਇਆ ਬਣ ਕੇ ਪਾਂਧੀ, ਸਦਰਾਂ ਵਿੱਚ ਆਪਣਾ ਝੱਟ ਲੰਘਾਈ ਆ। ਜੋਤੀ ਜੋਤ ਰੂਪ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਅਗਲਾ ਪਰਦਾ ਦੇ ਖੁਲਾਈ ਆ। ਪ੍ਰਭੂ ਅਗਲਾ ਅਗਲਾ ਖੋਲ ਦੇ ਪਰਦਾ, ਪਰਦੇ ਵਿੱਚੋਂ ਉਠਾਈ ਆ। ਕਿਉਂ ਨਹੀਂ ਤੇਰੀ ਮੰਜ਼ਿਲ ਕੋਈ ਚੜ੍ਹਦਾ, ਚੜ੍ਹ ਕੇ ਦਰਸ ਕੋਈ ਨਾ ਪਾਈ ਆ। ਜਗਤ ਜਹਾਨ ਅੱਖਰਾਂ ਵਾਲੀ ਸਾਰੀ ਵਿਦਿਆ ਪੜ੍ਹਦਾ, ਜਗਤ ਜਹਾਨ ਅੱਖਰਾਂ ਵਾਲੀ ਸਾਰੀ ਵਿਦਿਆ ਪੜ੍ਹਦਾ। ਸਿਫਤਾਂ ਵਿੱਚ ਸਲਾਹੀਆ, ਕਿਉਂ ਨਹੀਂ ਤੇਰਾ ਬਣਿਆ ਪਰਦਾ, ਬੰਦੀ ਖਾਨਾ ਦੇ ਤੁੜਾਈਆ। ਕਿਉਂ ਨਹੀਂ ਦਰਸ ਕਰਦਾ ਤੇਰੇ ਘਰ ਦਾ, ਗ੍ਰਹਿ ਮੰਦਰ ਮਸੀਸ ਨਵਾਈਆ। ਪੁਰਖ ਅਕਾਲ ਕਿਹਾ ਮੈਂ ਸਭ ਨੂੰ ਆਦ ਅੰਤ ਆਇਆ ਛਲਦਾ। ਪੁਰਖ ਅਕਾਲ ਕਹੇ ਮੈਂ ਸਭ ਨੂੰ ਆਦ ਅੰਤ ਆਇਆ ਛਲਦਾ। ਅਛਲ ਛਲ ਆਪਣਾ ਖੇਲ ਕਰਾਈਆ, ਕੁਛ ਲੇਖਾ ਯਾਦ ਜੋ ਵਾਅਦਾ ਕੀਤਾ ਬਲ ਦਾ, ਬਾਵਨ ਅੱਖ ਮਲਾਈਆ। ਉਸ ਦਾ ਲਹਿਣਾ ਕਲਯੁਗ ਅੰਤਮ ਫਲ ਦਾ, ਫਲੀ ਭੂਤ ਦੇ ਵਿਖਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ ਸਦਾ ਆਪਣੀ ਖੇਲ ਕਰਾਈਆ। ਗੁਰ ਅਵਤਾਰ ਪੈਗੰਬਰ ਕਹਿਣ ਪ੍ਰਭ ਦਸ ਆਪਣਾ ਤਿਉਹਾਰ ਵਿਵਹਾਰ ਦੇ ਸਮਝਾਈਆ। ਕਿਹੜਾ ਪੁਰਖ ਤੇ ਕਿਹੜੀ ਨਾਰ, ਕਿਹੜਾ ਨੂਰ ਲਵੇ ਪਰਨਾਈਆ। ਕਿਹੜਾ ਮੰਦਰ ਕਿਹੜਾ ਮਨਾਰ, ਸੱਚ ਮਹਲ ਅਟਲ ਲਏ ਟਿਕਾਈਆ। ਕਿਹੜਾ ਦਰ ਕਿਹੜਾ ਦਰਬਾਰ, ਕਿਸ ਗ੍ਰਹਿ ਵਜੇ ਵਧਾਈਆ। ਸੱਚ ਸੁਆਮੀ ਕਿਰਪਾ ਕਰ ਆਪ ਨਿਰੰਕਾਰ। ਨਿਰਵੈਰ ਦਿਨਾ ਸੁਣਾਈਆ। ਪੁਰਖ ਅਕਾਲ ਕਿਆ ਮੈਂ ਪੁਰਖ ਅਕਾਲ ਕਿਆ ਨੌ ਸੌ ਚੁਰਾਨਵੇਂ ਚੌਕੜੀ ਯੁੱਗ ਪਿੱਛੋਂ ਆਈ ਮੇਰੀ ਵਾਰ। ਕਿੰਨੇ ਚਿਰ ਪਿੱਛੋਂ ਅਕਾਲ ਪੁਰਖ ਦੀ ਵਾਰੀ ਆਈ ਆ? ਨੌ ਸੌ ਚੁਰਾਨਵੇਂ ਚੌਕੜੀ ਯੁੱਗ ਪਿੱਛੋਂ ਆਈ ਮੇਰੀ ਵਾਰ, ਵਾਰਤਾ ਦਿਆਂ ਸੁਣਾਈਆ। ਗੁਰ ਅਵਤਾਰ ਪੈਗੰਬਰ ਸਾਹਿਬਾਨੋ, ਮੇਰਿਆਂ ਭਗਤਾਂ ਤੋਂ ਜਾਓ ਬਲਿਹਾਰ। ਬਲਿਹਾਰੀ ਬਲਿਹਾਰ ਕਹਿ ਕੇ ਆਪਣੀ ਖੁਸ਼ੀ ਬਣਾਈ ਆ। ਜਿਨ੍ਹਾਂ ਨੂੰ ਚਾਰ ਯੁੱਗ ਦਾ ਵਿਛੜਿਆ ਮਿਲਿਆ ਯਾਰ। ਮੇਰੇ ਭਗਤਾਂ ਨੂੰ ਜਿਉਂ ਸਤਯੁਗ ਤੋਂ ਵਿਛੜਿਆ ਤੇ ਕਲਯੁਗ ਚ ਮਿਲਿਆ, ਮੇਰੇ ਭਗਤਾਂ ਨੂੰ ਜਿਨ੍ਹਾਂ ਨੂੰ ਚਾਰ ਯੁੱਗ ਦਾ ਵਿਛੜਿਆ ਮਿਲਿਆ ਯਾਰ। ਯਾਰਾਨਾ ਇੱਕ ਨਾਲ ਲਗਾਈ ਆ, ਇੱਕ ਦੀ ਬਣ ਗਏ ਸਾਰੇ ਨਾਰ, ਦੂਜਾ ਘਰ ਨਾ ਕੋਈ ਵਿਖਾਈਆ। ਸਾਰਿਆਂ ਨੇ ਬੋਲਿਆ ਇੱਕ ਜੈਕਾਰ, ਆਪਣੇ ਕਲਮੇ ਦੇਣੇ ਭੁਲਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ। ਪੂਰਬ ਲੈਣਾ ਦੇਣਾ ਚੁਕਾਈਆ। ਗੁਰ ਅਵਤਾਰ ਪੈਗੰਬਰ ਕਹਿਣ ਜਨ ਭਗਤੋ, ਪ੍ਰਭੂ ਸਾ ਤੁਹਾਡੇ ਗੀਤ ਗਾਉਂਦਾ, ਗੋਬਿੰਦ ਨਾਲ ਮਿਲਾਈਆ। ਅਸਾਂ ਮੰਦਰ ਛੱਡੇ ਛੱਡੀ ਮਸੀਤ, ਕਾਬਿਆਂ ਡੇਰਾ ਢਾਈਆ। ਹੁਕਮ ਮੰਨਿਆ ਤ੍ਰੈਗੁਣ ਅਤੀਤ, ਤ੍ਰੈ ਭਵਨ ਦਿੱਤਾ ਜਨ ਸੁਣਾਈਆ। ਜੋ ਤੁਹਾਨੂੰ ਕਰੇ ਬਖਸ਼ੀਸ਼, ਰਹਿਮਤ ਨਾਮ ਨਾਮ ਕਰਾਈਆ। ਉਹਦਾ ਆਦਿ ਤੋਂ ਇੱਕੋ ਕਲਮਾ ਇੱਕੋ ਹਦੀਸ, ਇੱਕੋ ਦਏ ਜਣਾਈਆ। ਸਭ ਦਾ ਇੱਕੋ ਦਰ ਤੇ ਝੁਕੇ ਸੀਸ, ਸਜਦਾ ਇੱਕੋ ਇੱਕ ਵਿਖਾਈਆ। ਤੁਹਾਡੀ ਸਾਂਝੀ ਹੋ ਗਈ ਰੀਤ। ਕਿਹਨਾਂ ਦੀ? ਪਰਮੇਸ਼ਰ ਨੇ ਕਿਹਾ। ਪਰ ਤੁਸਾਂ ਕਿਹਾ ਕਿ ਵੇਖਿਓ ਕਿਤੇ ਬਾਗੀ ਨਾ ਹੋਇਓ। ਬਾਗੀ ਜਿਹੜੇ ਬਾਗੀ ਹੋਏ, ਜਿਹੜੀ ਜਿਹੜੀ ਪਰਮੇਸ਼ਰ ਨੇ ਰੀਤ ਦੱਸੀ ਸੀ ਉਹ ਉਹਨਾਂ ਨੇ ਅਪਣਾਈ। ਜਿਹੜੇ ਘੜੰਮ ਚੌਧਰੀ ਸੀ, ਗਾੜੀ ਆਉਣਾ ਚਾਹੁੰਦੇ ਸੀ ਵੀ ਐਦਾਂ ਵਡਿਆਈ ਹੋਣੀ ਚਾਹੀਦੀ, ਉਹ ਆਪਣੀ ਵਡਿਆਈ ਨੂੰ ਲੈ ਕੇ ਆ ਕਹਿੰਦੇ ਕਿ ਇਹੋ ਸਹੀ ਇਹੀ ਕਰ ਰਹੇ ਆ। ਲੇਕਿਨ ਪਰਮੇਸ਼ਰ ਨੇ ਜਿਹੜੀ ਰੀਤ ਕਹੀ ਆ ਉਹ ਤੁਹਾਡੀ ਸਭ ਦੀ ਸਾਂਝੀ ਹੋ ਗਈ ਰੀਤ।
ਸਭ ਦਾ ਇੱਕੋ ਦਰ, ਇੱਕੋ ਦਰ ਤੇ ਝੁਕੇ ਸੀਸ, ਸਜਦਾ ਇੱਕੋ ਇੱਕ ਵਿਖਾਈਆ। ਤੁਹਾਡੀ ਸਾਂਝੀ ਹੋ ਗਈ ਰੀਤ, ਰੀਤ ਪ੍ਰਭ ਨੇ ਦਿੱਤੀ ਬਣਾਈ ਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਮੇਲਾ ਲੈ ਮਿਲਾਈਆ। ਗੁਰ ਅਵਤਾਰ ਪੈਗੰਬਰ ਕਹਿਣ ਅਸੀਂ ਕਹਿਣਾ ਅੰਤ ਅਖੀਰੀ, ਆਖਰ ਦਈਏ ਆਖਰ ਦਈਏ ਜਣਾਈਆ। ਜਨ ਭਗਤੋ ਸੱਚ ਦਵਾਰ ਇੱਕੋ ਰੂਪ ਗਰੀਬੀ ਅਮੀਰੀ, ਸੱਚ ਦਵਾਰ ਇੱਕੋ ਰੂਪ ਗਰੀਬੀ, ਜਿੱਥੇ ਅਮਰਾ ਪਦ ਮਿਲੇ ਵਡਿਆਈਆ। ਤੁਹਾਡੀ ਸਭ ਤੋਂ ਉਤਮ ਫਕੀਰੀ, ਜੋ ਫਿਕਰਾ ਸੋ ਢੋਲਾ ਰਹੇ ਗਾਈਆ। ਇੱਕੋ ਗ੍ਰਹਿ ਪਾਤਸ਼ਾਹ ਵਜ਼ੀਰੀ, ਆਤਮ ਪਰਮਾਤਮ ਮਿਲ ਕੇ ਵਜੇ ਵਧਾਈਆ। ਝਗੜਾ ਰਹੇ ਨਾ ਸ਼ਾਹ ਹਕੀਰੀ, ਹਕੀਕਤ ਦਾ ਪਰਦਾ ਦਿੱਤਾ ਉਠਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਕਰੀ ਖੇਲ ਸਾਚਾ ਹਰ। ਸੱਚ ਸੱਚ ਵਿੱਚ ਸਮਾਈਆ। ਅਵਤਾਰ ਪੈਗੰਬਰ ਗੁਰ ਕਹਿਣ ਸਾਡੀ ਪੂਰਬ ਆਸ਼ਾ, ਆਸ਼ਾ ਵਿੱਚ ਰਖਾਈਆ। ਖੇਲ ਕਰੇ ਪੁਰਖ ਅਬਿਨਾਸ਼ਾ, ਅਬਿਨਾਸ਼ੀ ਕਰਤਾ ਧੁਰ ਦਰਗਾਹੀਆ। ਸੰਭਲ ਕਰੇ ਵਾਸਾ, ਕਿੱਥੇ ਵਾਸ ਕਰਨਾ? ਵਾਸ ਸੰਭਲ ਆ। ਦਰਸ਼ਨ ਚੌਵੀਆਂ ਗ੍ਰੰਥਾਂ 'ਚ ਸੰਭਲ ਦਾ ਲਿਖਿਆ ਨਹੀਂ ਗਿਆ। ਸੰਭਲ ਕਰੇ ਵਾਸਾ, ਸੱਚ ਦਵਾਰ ਇੱਕ ਨਿਰਗੁਣ ਨੂਰ ਹੋਵੇ ਪ੍ਰਕਾਸ਼, ਜੋਤੀ ਜਾਤਾ ਡਗ ਮਗਾਈਆ। ਜਨ ਭਗਤ ਦੇ ਪਰਵਾਸਾ, ਭਾਂਡਾ ਪਰਮ ਭਉ ਭਨਾਈਆ। ਸਾਚੇ ਮੰਡਲ ਪਾਵੇ ਰਾਸਾ, ਗੋਪੀ ਕਾਨ ਆਪਣਾ ਖੇਲ ਖਿਲਾਈਆ। ਲੇਖਾ ਜਾਣੇ ਪ੍ਰਿਥਵੀ ਆਕਾਸ਼ਾ, ਗਗਨ ਗਗਨ ਤਰਫੋਲ ਫਲਾਈਆ। ਕਲਯੁਗ ਉਲਟਾਏ ਵਿੱਚ ਹਾਸਾ, ਹਸਤੀ ਸਭ ਦੀ ਦਏ ਮਟਾਈਆ। ਸਤ ਜੁਗ ਬਣਾ ਕੇ ਦਾਸੀ ਦਾਸਾ, ਸੇਵਕ ਸੇਵਾ ਇੱਕ ਸੇਵਕ ਸੇਵਾ ਇੱਕ ਦਰਸਾਈਆ। ਪੂਰਾ ਕਰਕੇ ਮੁਖ ਵਾਕਾ, ਅਵਤਾਰ ਗੁਰ ਅਵਤਾਰ ਪੈਗੰਬਰਾਂ ਭਗਤ ਦੇ ਭੁਗਤਾਈਆ। ਦੀਨ ਦੁਨੀ ਦਾ ਸਾਂਝਾ ਕਰਕੇ ਇਖਲਾਕਾ, ਇੱਕ ਇਕੱਲਾ ਰੰਗ ਰੰਗਾਈਆ।
ਅੰਦਰ ਵੜ ਕੇ ਖੋਲੇ ਤਾਕਾ, ਬਜਰ ਕਪਾਟੀ ਪੜਦਾ ਦੇ ਉਠਾਈਆ। ਧੁਨ ਸ਼ਬਦ ਸੁਣਾਏ ਨਾਦਾ, ਨਾਦੀ ਨਾਦ ਵਜਾਈਆ। ਨਿਰਗੁਣ ਨੂਰ ਕਰੇ ਪ੍ਰਕਾਸ਼ਾ, ਨਿਰਗੁਣ ਨੂਰ ਡਗਮਗਾਈਆ। ਸੱਚ ਦਵਾਰੇ ਕਰਕੇ ਵਾਸਾ, ਵਾਸਤਾ ਆਪਣੇ ਨਾਲ ਰਖਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਪਰਦਾ ਆਪ ਉਠਾਈਆ। ਗੁਰ ਅਵਤਾਰ ਪੈਗੰਬਰ ਕਹਿਣ ਵੇਖਿਆ ਅਸਥਾਨ, ਥਨੰਤਰ ਮਿਲੇ ਵਡਿਆਈਆ। ਜਿੱਥੇ ਮੇਲਾ ਭਗਤ ਭਗਵਾਨ, ਭਗਵਨ ਰੰਗ ਰੰਗਾਈਆ। ਸੁਰਤੀ ਸ਼ਬਦੀ ਗੋਪੀ ਕਾਣ, ਸੁਰਤੀ ਸ਼ਬਦ ਗੋਪੀ ਕਾਣ, ਸੀਤਾ ਰਾਮ ਸੁਰਤ ਸ਼ਬਦ ਵਿੱਚ ਸਮਾਈਆ। ਸੱਚ ਦਾ ਮਿਲੇ ਦਾਨ, ਦਾਤਾ ਦਾਨੀ ਝੋਲੀ ਦੇ ਭਰਾਈਆ। ਜਨ ਭਗਤੋ ਸੁਣ ਲੋ ਲਾ ਕੇ ਕਾਨ, ਸੁਣ ਲਓ ਸਾਰੇ ਸੁੱਤੇ ਨਾ ਰਹਿ ਜਾਓ। ਜਨ ਭਗਤੋ ਸੁਣ ਲੋ ਲਾ ਕੇ ਕਾਨ, ਪਰਦਾ ਅੰਦਰੋਂ ਦੇਣਾ ਉਠਾਈਆ। ਸੂਰਬੀਰ ਬਣੋ ਮਰਦਾਨ, ਸੂਰਬੀਰ ਮਰਦ ਬਣੋ ਜਵਾਨ, ਆਪਣੀ ਆਪ ਲੋ ਅੰਗੜਾਈਆ। ਕਲਯੁਗ ਕੂੜੀ ਕਿਰਿਆ ਜਗਤ ਵੇਖੋ ਸ਼ੈਤਾਨ ਛਰਾ ਕਰੇ ਲੜਾਈਆ। ਬਿਨ ਪ੍ਰਭ ਦੀ ਕਿਰਪਾ ਤੋਂ ਬਿਨ ਬਿਨਾ ਪ੍ਰਭ ਦੀ ਕਿਰਪਾ ਤੋਂ ਸਾਬਤ ਰਹਿਣਾ ਨਹੀਂ ਕਿਸੇ ਦਾ ਇਮਾਨ। ਅਮਲ ਛੱਡੇ ਜਗਤ ਲਕਾਈਆ। ਪ੍ਰਭ ਦਾ ਇੱਕੋ ਹੁਕਮ ਇੱਕੋ ਪ੍ਰਭ ਦਾ ਇੱਕੋ ਹੁਕਮ ਲੈਣਾ ਮਾਨ, ਮਨ ਮਨਸਾ ਦੇਣੀ ਗਵਾਈਆ। ਅਵਤਾਰ ਪੈਗੰਬਰ ਗੁਰੂ ਜਿਸ ਦੇ ਜਿਸ ਦਾ ਦੇ ਕੇ ਆਏ ਫਰਮਾਨ ਫੁਰਨਿਆਂ ਵਿੱਚ ਸੁਣਾਈਆ। ਸੋ ਪ੍ਰਗਟ ਹੋਇਆ ਵਾਲੀ ਦੋ ਜਹਾਨ। ਕੌਣ ਪ੍ਰਗਟ ਹੋ ਗਿਆ? ਕਿੱਥੇ ਪ੍ਰਗਟ ਹੋਇਆ? ਹਰਿ ਭਗਤ ਦੁਆਰ ਜੇਠੂਵਾਲ।
ਬਿਨਾਂ ਪ੍ਰਭ ਦੀ ਕਿਰਪਾ ਤੋਂ ਸਾਬਤ ਰਹਿਣਾ ਨਹੀਂ ਕਿਸੇ ਦਾ ਅਮਾਨ। ਅਮਲ ਛੱਡੇ ਜਗਤ ਲੁਕਾਈਆ, ਪ੍ਰਭ ਦਾ ਇੱਕੋ ਹੁਕਮ ਲੈਣਾ ਮਾਨ, ਮਨ ਮਨਸਾ ਦੇਣੀ ਗਵਾਈਆ। ਅਵਤਾਰ ਪੈਗੰਬਰ ਗੁਰੂ ਜਿਸ ਦਾ ਦੇ ਕੇ ਗਏ ਫਰਮਾਨ, ਫੁਰਨਿਆਂ ਵਿੱਚ ਸੁਣਾਈਆ, ਸੋ ਪ੍ਰਗਟ ਹੋਇਆ ਵਾਲੀ ਦੋ ਜਹਾਨ। ਨਿਰਗੁਣ ਸਰਗੁਣ ਆਪਣੀ ਖੇਲ ਵਿਖਾਈ ਆ, ਨਿਰਗੁਣ ਸਰਗੁਣ ਆਪਣੀ ਖੇਲ ਵਿਖਾਈ ਆ। ਉਸ ਨੇ ਭਗਤਾਂ ਦੀ ਕੀਤੀ ਆਪ ਪਹਿਚਾਨ, ਉਸ ਨੇ ਭਗਤਾਂ ਦੀ ਕੀਤੀ ਆਪ ਪਹਿਚਾਨ। ਬੇ ਪਹਿਚਾਨ ਮੁਖ ਛਪਾਈਆ, ਬੇਪਹਿਚਾਨ ਮੁਖ ਛਪਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਨਿਹਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਭਾਗ ਹਿੱਸਾ ਸਭ ਦਾ ਝੋਲੀ, ਹਰ ਇੱਕ ਦਾ ਲੈਣਾ ਦੇਣਾ ਜਿਹੜਾ ਉਹ ਤੁਹਾਡੇ ਸਾਰਿਆਂ ਦੀ ਝੋਲੀ। ਸਾਰੀ ਹੀ ਖੇਲ ਵੱਲ ਛੱਡਦੀ ਹੈ। ਸਾਰੀ ਖੇਲ ਕਿਹਦੀ ਆ? ਵੱਲ ਛੱਡਦੀ। ਪਰਮੇਸ਼ਰ ਦਾ ਭੇਦ ਕਿਸੇ ਨੇ ਪਾਇਆ ਹੀ, ਪਰਮੇਸ਼ਰ ਦਾ ਭੇਦ ਕਿਸੇ ਨੇ ਪਾਇਆ ਨਹੀਂ। ਇਸ ਕਰਕੇ ਹਰ ਸੰਗਤ ਜੋ ਵੱਡਾ ਤੇ ਵਡਿਆਈ ਵੀ ਵੱਡੇ ਦੀ। ਬਾਕੀ ਬੰਦੇ ਜਿਹੜੇ ਵਾ ਉਹ ਪਰਮੇਸ਼ਰ ਦੀ ਜਗ੍ਹਾ ਲੈਣ ਵਾਸਤੇ ਲੱਤਾਂ ਛੜੀਆਂ ਨਾ ਮਾਰਿਓ, ਠੀਕ ਰਹੋ। ਬਾਕੀ ਇੱਕ ਦਾ ਹੀ ਗੁਣ ਗਾਇਓ ਜਿਹਨੇ ਬਾਰ-ਬਾਰ ਤੁਹਾਨੂੰ ਇਸ ਬਾਣੀ 'ਚ ਵੀ ਲਿਖਾਇਆ ਕਿ ਸਾਰੀ ਸ੍ਰਿਸ਼ਟੀ ਨੂੰ ਕੀ ਕਹਿਣਾ ਪੈਣਾ, ਤੂੰ
ਮੇਰਾ, ਮੈਂ ਤੇਰਾ।
ਇੱਕ ਤਾਂ ਹੁੰਦਾ ਹੀ ਕਹੋ ਜੀ, ਇੱਕ ਪਰਮੇਸ਼ਰ ਨੇ ਹੁਕਮ ਦਿੱਤਾ ਕਹਿਣਾ ਪੈਣਾ, ਸਾਰੀ ਸ੍ਰਿਸ਼ਟੀ ਨੂੰ ਕਹਿਣਾ ਪੈਣਾ ਜੇ ਇੱਕ ਤੇ ਹੋਣਾ ਤੇ। ਸੋ ਹਰ ਸੰਗਤ ਜੀਓ, ਜਿਹੜੇ ਸੁੱਤੇ ਆ ਸੌਂ ਕੇ ਸਾਹ ਦੇ ਤੇ ਜਿਹੜੇ ਜਾਗਦੇ ਆ ਜਾਗ ਕੇ। ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ। ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਰੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।